ਲਗਾਤਾਰ ਕਿਸਾਨਾਂ ਨੂੰ ਮਾਰ ਝੇਲਣੀ ਪੈ ਰਹੀ ਹੈ। ਪਿਛਲੇ ਦਿਨਾਂ ਦੇ ਵਿੱਚ ਹੜ੍ਹਾਂ ਕਰਕੇ ਜਿਹੜੀ ਆ ਮਾਰ ਝੇਲਣੀ ਪਈ ਤੇ ਹੁਣ ਜਿਹੜੀ ਆ ਰਾਤ ਨੂੰ ਬਾਰਿਸ਼ ਹੋਈ ਹੈ ਤੇ ਹਵਾਵਾਂ ਤੇਜ਼ ਚੱਲੀਆਂ ਨੇ, ਉਸ ਕਰਕੇ ਵੀ ਕਿਸਾਨਾਂ ਦੀ ਫਸਲ ਤੁਹਾਨੂੰ ਦਿਖਾਉਂਦੇ ਹਾਂ ਵੀ ਕਿਸ ਤਰ੍ਹਾਂ ਜਿਹੜੀ ਆ ਉਹ ਵਿਛ ਚੁੱਕੀ ਆ, ਜਿਸ ਕਰਕੇ ਕਿਸਾਨਾਂ ਨੂੰ ਵੱਡੀ ਮਾਰ ਜਿਹੜੀ ਆ ਉਹ ਝੇਲਣੀ ਪੈ ਰਹੀ ਹੈ। ਇਸ ਟਾਈਮ ਹਾਲਾਤ ਜਿਹੜੇ ਆ ਉਹ ਕਿਸਾਨਾਂ ਦੇ ਕਾਫੀ ਬਦ ਤੋਂ ਬਦਤਰ ਹੁੰਦੇ ਜਾ ਰਹੇ ਆ, ਕਿਉਂਕਿ ਰਾਤ ਨੂੰ ਜਿਹੜੀ ਕੁਦਰਤੀ ਮਾਰ ਪਈ ਆ, ਕਾਫੀ ਬਾਰਿਸ਼ ਜਿਹੜੀ ਹੋਈ ਹੈ ਤੇ ਨਾਲ ਤੇਜ਼ ਹਵਾਵਾਂ ਚੱਲੀਆਂ, ਜਿਸ ਕਰਕੇ ਉਹਨਾਂ ਦੀ ਫਸਲਾਂ ਜਿਹੜੀਆਂ ਪੂਰੀ ਤਰ੍ਹਾਂ ਖੇਤਾਂ ਵਿੱਚ ਵਿਛ ਚੁੱਕੀਆਂ। ਤੇ ਸਾਡੇ ਨਾਲ ਮੌਜੂਦ ਹੈ ਕਿਸਾਨ ਵੀਰ, ਇਹਨਾਂ ਨਾਲ ਗੱਲਬਾਤ ਕਰਦੇ ਆ ਵੀ ਆਖਿਰ ਇਹਨਾਂ ਦਾ ਕੀ ਨੁਕਸਾਨ ਹੋਇਆ ਤੇ ਜਿਹੜੀ ਵਿਛ ਚੁੱਕੀਆਂ ਨੇ ਫਸਲਾਂ, ਇਹ ਜਿਹੜੀਆਂ ਹੁਣ ਇਹਨਾਂ ਦੇ ਕੰਮ ਆਉਣਗੀਆਂ ਜਾਂ ਨਹੀਂ ਆਉਣਗੀਆਂ, ਪੂਰੀ ਗੱਲ ਕਰਦੇ ਆ। ਤੇ ਭਾਜੀ, ਕੀ ਹਾਲਾਤ ਨੇ ਇਸ ਟਾਈਮ ਫਸਲ ਦੇ?
ਬਹੁਤ ਬੁਰਾ ਹਾਲ, ਰਾਤ ਹਨੇਰੀ ਚੱਲੀ, ਤੜਕੇ ਆਇਆ ਮੀਂਹ ਤੇ ਹਨੇਰੀ, ਇਹਦੇ 60-65% ਸਾਡਾ ਨੁਕਸਾਨ ਹੋ ਗਿਆ। ਅੱਗੇ ਸਾਨੂੰ ਮਤਲਬ ਅੱਗੇ ਉਹ ਕਾਲਾ ਦਾਣਾ ਜਿਹਾ ਬਣਨ ਲੱਗ ਗਿਆ, ਉਹਦੇ ਸਾਨੂੰ ਬੜਾ ਨੁਕਸਾਨ ਹੋਇਆ। ਰਹਿੰਦੀ ਕਸਰ ਰਾਤ ਨਿਕਲ ਗਈ ਆ। ਤੇ ਵੇਖੋ 60% 65% ਤੋਂ ਜ਼ਿਆਦਾ ਹੀ ਆ, ਘੱਟ ਨਹੀਂ ਗਾ। ਇਹਦੇ ਪੱਲੇ ਕੁਝ ਨਹੀਂ ਆਉਣਾ। ਬਾਸਮਤੀ ਤਾਂ ਜਦੋਂ ਮਸ਼ੀਨ ਚੱਲਦੀ ਵੈਸੇ ਹੀ ਝੜ ਜਾਣੀ ਆ, ਇਹਦੇ ਤੇ ਕੁਝ ਪੱਲੇ ਪੈਣਾ ਹੀ ਨਹੀਂਗਾ। ਸਾਨੂੰ ਇਹਦਾ ਸਰਕਾਰ ਨੂੰ ਚਾਹੀਦਾ ਸਾਨੂੰ ਮੁਆਵਜ਼ਾ ਦਿੱਤਾ ਜਾਵੇ, ਜਿੰਨਾ ਵੀ ਹੋਦਾ ਘੱਟੋ ਘੱਟ 20-25 ਹਜ਼ਾਰ ਰੁਪਈਆ ਸਾਨੂੰ ਮੁਆਵਜ਼ਾ ਮਿਲੇ, ਫਿਰ ਕਿਸਾਨ ਦੇ ਕੁਝ ਪੱਲੇ ਪਊਗਾ। ਨਹੀਂ ਤਾਂ ਕਿਸਾਨ ਤਾਂ ਅੱਗੇ ਹੀ ਮਰਿਆ, ਕਿਸਾਨ ਦੇ ਅੱਗੇ ਪੱਲੇ ਕੁਝ ਨਹੀਂ। ਸਪਰੇਆਂ ਇੰਨੀਆਂ ਮਹਿੰਗੀਆਂ, ਕੋਈ 2-2 ਹਜ਼ਾਰ ਰੁਪਈਏ ਦੀ ਸਪਰੇਅ ਹੁੰਦੀ, ਤਿੰਨ ਤਿੰਨ ਚਾਰ ਚਾਰ ਸਪਰੇਆਂ ਕਰਤੀਆਂ, ਜੋ ਰਹਿੰਦੀ ਕਸਰ ਅੱਗੋਂ ਇਹਨੇ ਮੀਂਹ ਹਨੇਰੀ ਨੇ ਕੱਢਤੀ ਹੈ।
ਉਹ ਰਾਤ ਨੂੰ ਜਿਹੜਾ ਵੀ ਮੌਸਮ ਖਰਾਬ ਹੋਣ ਕਰਕੇ ਹਾਲਾਤ ਬਣੇ?
ਹਾਂ, ਪਹਿਲਾਂ ਸਹੀ, ਬਿਲਕੁਲ ਕੋਈ ਚੱਕਰ ਨਹੀਂ, ਬਿਲਕੁਲ ਸਹੀ ਸੀ। ਜੇ ਨਾ ਆਉਂਦਾ ਤਾਂ ਵਧੀਆ ਹੋਣੀ ਸੀ ਫਸਲ, ਕਿਤੋਂ ਡਿੱਗੀ ਨਹੀਂ, ਕੋਈ ਚੱਕਰ ਨਹੀਂ।
ਬਾਪੂ ਜੀ, ਕੀ ਹਾਲਾਤ ਬਣੇ ਨੇ, ਮਤਲਬ ਕਿ ਇਹ ਜਿਹੜੀ ਸਾਰੀ
ਬਾਸਮਤੀ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਉਹਦਾ ਤਾਂ ਇਹ 60% ਉਹਦਾ ਅੱਧੋਂ ਜ਼ਿਆਦਾ ਹੋ ਗਿਆ। ਬਾਸਮਤੀ ਦਾ ਦਾਣਾ ਰਿਹਾ ਸੀ, ਇਹਦਾ ਝੋਨਾ ਫਿਰ ਅੱਧਾ ਕੁ ਪੱਕਾ। ਬਾਸਮਤੀ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਤੇ ਇਹਦਾ ਸਰਕਾਰ ਨੂੰ ਦੇਣਾ ਚਾਹੀਦਾ। ਸਰਕਾਰ ਤਾਂ ਅੱਗੇ ਜ਼ਿਮੀਂਦਾਰ ਤਾਂ ਅੱਗੇ ਮਾਰ ਥੱਲੇ ਆ ਜੀ, ਬਹੁਤ ਜ਼ਿਆਦਾ ਮਾਰ ਥੱਲੇ ਅੱਗੇ ਵੀ। ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੇਜ਼ ਹਵਾ ਬਹੁਤ ਜ਼ਿਆਦਾ ਚੱਲੀ, 2:30-3 ਵਜੇ ਰਾਤ 2:30 ਵਜੇ ਕਰੀਬ ਸ਼ੁਰੂ ਹੋਈ ਆ, ਸਵੇਰ ਤੱਕ ਬਾਰਿਸ਼ ਵੀ ਹੁੰਦੀ ਰਹੀ ਤੇ ਹਵਾ ਵੀ ਬਹੁਤ ਤੇਜ਼ ਚੱਲੀ ਆ, ਬਹੁਤ ਜ਼ਿਆਦਾ ਤੇਜ਼ ਚੱਲੀ ਆ। ਅੱਗੇ ਨਹੀਂ ਇੰਨੀ ਤੇਜ਼ ਕਦੀ ਆਈ, ਗਰਮੀਆਂ 'ਚ ਆਉਂਦੀ ਆ, ਅੱਜ ਕੱਲ੍ਹ ਨਹੀਂ। ਬਹੁਤ ਜ਼ਿਆਦਾ ਨੁਕਸਾਨ ਹੈ ਤੇ ਕਿਸਾਨ ਨੂੰ ਸਰਕਾਰ ਨੂੰ ਸੋਚਣਾ ਚਾਹੀਦਾ ਕਿਸਾਨਾਂ ਵਾਸਤੇ।
ਵੀ ਕਹਿ ਸਕਦੇ ਆ ਵੀ ਜਿਹੜਾ ਬੇਮੌਸਮੀ ਕੁਦਰਤੀ ਮਾਰ ਪਈ ਹੈ।
ਬੇਮੌਸਮੀ ਫਿਰ ਅੱਜ ਕੱਲ੍ਹ ਇੰਨੀ ਹਵਾ ਹੀ ਨਹੀਂ ਕਦੇ ਵੀ। ਇਹ ਜਿਹੜੀ ਅੱਜ ਹਵਾ ਹੈ ਕਿ ਸਮਝ ਲਓ ਕਿਸਮ ਤੋਂ ਮਾੜੀ ਕਿਸਾਨਾਂ ਦੀ, ਜਿਸ ਕਰਕੇ ਬਰਾਬਰੇ ਵਾਸੀ ਬੰਦੇ ਦੇ ਵਾਸ ਨਹੀਂ ਜੀ ਕਿਹਦਾ ਕਰਦਾ ਮੇਰੀ ਫਸਲ ਹਰੇ ਦਾ ਆਪਣਾ ਫਾਇਦਾ ਹੋਵੇ, ਫਾਇਦਾ ਹੋਵੇ। ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਭਾਜੀ, ਪਿਛਲੇ ਦਿਨਾਂ ਦੇ ਵਿੱਚ ਹੜ੍ਹਾਂ ਕਰਕੇ ਵੀ ਕਿਸਾਨ ਬਹੁਤ ਜਿਹੜੀ ਆ ਮਾਰ ਦੇ ਹੇਠ ਜਿਹੜੇ ਨਜ਼ਰ ਆਏ ਨੇ, ਹੁਣ ਇਹੋ ਜਿਹੇ ਹਾਲਾਤ ਬਣ ਗਏ ਤੇ ਕੀ ਮਤਲਬ ਲੱਗ ਰਿਹਾ ਵੀ ਇਸ ਤਰ੍ਹਾਂ ਫਿਰ ਕਿਸਾਨੀ ਕਰਨੀ ਕਿੰਨੇ ਕੁ ਸੌਖੀ ਹੋਊ?
ਇਹ ਮੇਰਾ ਹਾਂਜੀ, ਕਿਸਾਨੀ ਇਹ ਹਿਸਾਬ 'ਚ ਫੇਲ ਹੋ ਜਾਏਗੀ ਕਿਸਾਨ, ਠੀਕ ਹੈ ਜੀ।
ਫੇਲ ਹੋ ਜਾਏਗੀ।
ਸਾਨੂੰ ਇਹਦੀ ਵਢਾਈ ਵੀ ਜ਼ਿਆਦਾ ਪੈਣੀ, 4-4 ਹਜ਼ਾਰ ਰੁਪਈਆ ਸਾਨੂੰ ਵਢਾਈ ਪੈਣੀ, ਠੀਕ ਹੈ ਨਾ।
ਬਾਸਮਤੀ ਦਾ ਚਾਰ ਪਰ ਵੀ 3-4 ਹਜ਼ਾਰ।
4000 ਵਢਾਈ ਪੈਣੀ ਆ। ਫਿਰ ਇਹਦੇ ਵਿੱਚ ਸਾਨੂੰ ਇੱਕ ਅੱਗ ਲਾਉਣ ਤੋਂ ਰੋਕਦੇ ਪਏ ਵੀ ਅੱਗ ਕਿਸਾਨ ਨਾ ਲਾਵੇ, ਤੇ ਕਿਸਾਨ ਕਰੂ ਕੀ? ਇਹਨੂੰ ਪੁੱਛਿਆ ਨੂੰ ਕੌਣ? ਤੇ ਜੇ ਪਰਾਲੀ ਇਹਦੀ ਗੱਠਾਂ ਬੰਨ੍ਹਣ ਵਾਲੀਆਂ ਮਸ਼ੀਨਾਂ, ਉਹ ਗੱਠਾਂ ਬੰਨ੍ਹਣ ਵਾਲੇ ਤੇ ਸਾਡੀ ਸੁਣਦੇ ਨਹੀਂ, ਉਹ ਆਪਦੇ ਰਿਸ਼ਤੇਦਾਰਾਂ ਦੀਆਂ ਜਿਹੜੀਆਂ ਲਿੰਕ ਵਾਲੇ ਬੰਦੇ ਦੇ ਬੰਨ੍ਹਦੇ ਆ, ਸਾਡੀ ਤਾਂ ਕੋਈ ਵੀ ਬੰਨ੍ਹਦਾ ਨਹੀਂਗਾ। ਅਸੀਂ ਪਰਾਲੀ ਨੂੰ ਦੱਸੋ ਵੀ ਲਿਜਾਵੇਂ ਕਿੱਥੇ? ਸਰਕਾਰ ਸਾਨੂੰ ਇਸ ਗੱਲ ਦਾ ਜਵਾਬ ਦੇ ਦੇ, ਮਸ਼ੀਨਾਂ ਘਲਾ ਦੇ। ਜੇ ਡੀਸੀ ਸਾਹਿਬ ਏ ਤੇ ਉਹਨੂੰ ਜਾ ਕੇ ਇਹਨਾਂ ਨੂੰ ਸਵਾਲ ਮੈਂ ਕਰਨਾ ਚਾਹੁੰਦਾ ਹਾਂ। ਸਾਡਾ ਪਿੰਡ ਬੁੱਕਣ ਖਾਂ ਵਾਲਾ, ਧੀਰਾ ਪੱਤਰਾ ਤੇ ਝੋਕ ਹਰੀ ਯਾਰ, ਸਾਨੂੰ ਮਸ਼ੀਨਾਂ ਦਿੱਤੀਆਂ ਜਾਣ, ਅਸੀਂ ਅੱਗ ਨਹੀਂ ਲਾਉਣਾ ਚਾਹੁੰਦੇ। ਸਾਡਾ ਜੀ ਕਰਦਾ ਅੱਗ ਲਾਉਣ ਨੂੰ? ਸਾਨੂੰ ਤਾਂ ਦੋ ਬੰਨੇ ਮਾਰਦੇ ਆ, ਇੱਧਰੋਂ ਵੀ ਅਸੀਂ ਮਰ ਗਏ ਤੇ ਹੁਣ ਗਾਂਹ ਜਦੋਂ ਅਸੀਂ ਲੇਟ ਹੋ ਗਏ, 20 ਦਿਨ ਸਾਡੀ ਵੈਸੇ ਹੀ ਲੇਟ ਹੋ ਗਈ, ਮੰਨ ਲਾ ਬਿਆਈ ਲੇਟ ਹੋ ਗਈ, ਅਸੀਂ ਕਣਕ ਕਿਹੜੇ ਵੇਲੇ ਬੀਜਾਂਗੇ? ਠੀਕ ਹੈ ਨਾ?
ਕਿ ਲੋਕਾਂ ਨੂੰ ਜਿਹੜੀਆਂ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਵਾ। ਬਾਪੂ, ਇਹਨਾਂ ਹਾਲਾਤਾਂ ਦੇ ਵਿੱਚ ਤੁਹਾਨੂੰ ਕਿਸ ਤਰ੍ਹਾਂ ਦੀ ਮਦਦ ਦੀ ਲੋੜ ਹੈਗੀ ਹੈ ਵੀ ਜਿਹੜੇ ਮਦਦ ਦੇ ਨਾਲ ਤੁਸੀਂ ਕਿਸਾਨ ਫਿਰ ਦੁਬਾਰਾ ਉੱਠ ਸਕੋ?
ਪਰਾਲੀ ਕਰਕੇ ਤਾਂ ਬਹੁਤ ਜ਼ਿਆਦਾ ਇਹਦੀ ਮੁਸ਼ਕਲ ਹੈ। ਹੁਣ ਸਰਕਾਰ ਦੇ ਹੁਕਮ ਹੈ, ਹਾਈ ਕੋਰਟ ਦੇ ਕਿ ਸੁਪਰੀਮ ਕੋਰਟ ਨੇ ਆਰਡਰ ਕਰਦੇ ਵੀ ਅੱਗ ਨਾ ਲਾਓ। ਜੇ ਗੱਠਾਂ ਬੰਨ੍ਹਦੇ, ਗੱਠਾਂ ਚੁੱਕਦੇ ਨਹੀਂ, ਜੇ ਗੱਠਾਂ ਚੁੱਕਣਗੇ ਨਾ ਕਣਕ ਵੀ ਬੀਜੀਆਂ ਜਾਣਗੀਆਂ।
ਪਹਿਲਾਂ ਤਾਂ ਕਿਹੜਾ ਹੁਣ ਜਦੋਂ ਜ਼ੋਰ ਪੈ ਗਿਆ ਨਾ ਬੰਨੇ ਆਉਣਾ ਹੀ ਨਹੀਂ।
ਬਹੁਤ ਜ਼ਿਆਦਾ ਖਰਾਬ ਹੈ। ਇਸ ਕਰਕੇ ਇਹਨਾਂ ਸਰਕਾਰ ਨੂੰ ਸੋਚਣਾ ਚਾਹੀਦਾ, ਜ਼ਿਮੀਂਦਾਰ ਦਾ ਸੋਚਣਾ ਜਾਂ ਜ਼ਿਮੀਂਦਾਰ ਨਾਲ ਹੀ ਸਾਰਾ ਕੁਝ ਚੱਲਣਾ। ਜੇ ਜ਼ਿਮੀਂਦਾਰ ਫੇਲ ਹੋ ਜਾਏਗਾ, ਸਾਰਾ ਕੁਝ ਫੇਲ ਹੋ ਜਾਏਗਾ, ਸਰਕਾਰ ਵੀ ਫੇਲ ਹੋ ਜਾਏਗੀ। ਜ਼ਿਮੀਂਦਾਰ ਦਾ ਫਸਲ ਹੋਵੇਗੀ ਤੇ ਸਰਕਾਰ ਚੱਲੇਗੀ।
ਉਮੀਦਾਂ ਹੈਗੀਆਂ ਵੀ ਤੁਹਾਡੀ ਹੋਈ?
ਹਾਂਜੀ।
ਉਮੀਦ ਤਾਂ ਪੂਰੀ ਹੈਗੀ ਜੇ ਕੋਈ ਹੈਲਪ ਹੋਏਗੀ, ਮਦਦ ਹੋਏਗੀ ਤੁਹਾਡੀ?
ਵੇਖੋ, ਸਰਕਾਰ ਇਹ ਰੱਬ ਜੀ ਨਾਲ ਆਸਰ, ਸਰਕਾਰ ਵੀ ਰੱਬ ਕੀ ਹੈ, ਇੱਕ ਦਾ ਰੱਬ ਹੈ, ਇੱਕ ਦਾ ਸਰਕਾਰ ਹੈ। ਰੱਬ ਦੀ ਚਲੋ ਕਰੋਪੀ ਹੈ ਤੇ ਦੁਨੀਆ ਨੂੰ ਮਾਰ ਝੱਲਣੀ ਪੈਂਦੀ ਹੈ। ਸਰਕਾਰ ਥੋੜੀ ਬੜੀ ਬਾਂਹ ਫੜੇਗੀ ਤੇ ਜ਼ਿਮੀਂਦਾਰ ਕੋਈ ਬਚ ਜਾਏਗਾ।
ਕਿ ਕਹਿ ਸਕਦੇ ਹਾਂ ਵੀ ਲਗਾਤਾਰ ਕਿਸਾਨਾਂ ਨੂੰ ਜਿਹੜੀ ਆ ਮਾਰ ਉਹ ਝੇਲਣੀ ਪੈ ਰਹੀ ਆ, ਕਿਉਂਕਿ ਹਾਲਾਤ ਜਿਹੜੇ ਆ ਪਿਛਲੇ ਦਿਨਾਂ ਵਿੱਚ ਵੀ ਦੇਖੇ ਸੀ ਵੀ ਹੜ੍ਹਾਂ ਕਰਕੇ ਕਾਫੀ ਕਿਸਾਨ ਜਿਹੜੇ ਆ ਉਹ ਮਾਯੂਸ ਹੋਏ ਸੀ ਕਿ ਉਹਨਾਂ ਦੀ ਫਸਲਾਂ ਵੱਡੇ ਪੱਧਰ ਤੇ ਜਿਹੜੀਆਂ ਉਹ ਖਰਾਬ ਹੋ ਗਈਆਂ ਸੀ। ਲੇਕਿਨ ਰਾਤ ਨੂੰ ਜਿਹੜੀ ਆ ਕੁਦਰਤੀ ਮਾਰ ਫਿਰ ਦੁਬਾਰਾ ਜਿਹੜੀ ਪੈਂਦੀ ਹੋਈ ਦਿਖਾਈ ਦਿੱਤੀ ਆ, ਵੀ ਜੋ ਦਿਖਾਉਂਦੇ ਆ ਵੀ ਮੌਸਮ ਦੇ ਜਿਹੜਾ ਕਰਵਟ ਲਈ ਆ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਮੌਸਮ ਹੈ ਉਹ ਕਰਵਟ ਨਹੀਂ ਲੈਂਦਾ, ਲੇਕਿਨ ਹੁਣ ਜਿਹੜੀ ਮੌਸਮ ਨੇ ਕਰਵਟ ਲਈ ਆ, ਰਾਤ ਨੂੰ ਤੇਜ਼ ਹਵਾਵਾਂ ਚੱਲੀਆਂ ਨੇ, ਬਾਰਿਸ਼ ਹੋਈ ਆ, ਉਸ ਕਰਕੇ ਜਿਹੜੀਆਂ ਕਿਸਾਨਾਂ ਦੀ ਜਿਹੜੀ ਆ ਪੁੱਤਾਂ ਵਾਂਗ ਪਾਲੀ ਫਸਲ ਜਿਹੜੀ ਆ ਉਹ ਖੇਤਾਂ ਵਿੱਚ ਵਿਛ ਗਈ ਆ ਤੇ ਜਿਸ ਕਰਕੇ ਵੱਡਾ ਨੁਕਸਾਨ ਜਿਹੜਾ ਹੁਣ ਕਿਸਾਨਾਂ ਨੂੰ ਝੇਲਣਾ ਪੈ ਰਿਹਾ। ਤੇ ਹੁਣ ਆਸਾਂ ਇਹ ਆ ਵੀ ਸਰਕਾਰਾਂ ਇਹਨਾਂ ਦੀ ਮਦਦ ਕਰਨ ਤਾਂ ਜੋ ਇਹ ਦੁਬਾਰਾ ਜਿਹੜੇ ਆ ਉਹ ਖੜੇ ਹੋ ਸਕਣ, ਨਹੀਂ ਤਾਂ ਇਹਨਾਂ ਦੇ ਸਿਰ ਤੇ ਜਿਹੜੀ ਆ ਪਹਿਲਾਂ ਹੀ ਕਰਜ਼ੇ ਦੀਆਂ ਪੰਡਾਂ ਜ਼ਿਆਦਾ ਨੇ, ਉਹ ਪੰਡਾਂ ਦਾ ਭਾਰ ਜਿਹੜਾ ਹੁਣ ਹੋਰ ਜ਼ਿਆਦਾ ਬਣਦਾ ਜਾਵੇਗਾ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera।